ਜਦੋਂ ਬਾਬਾ ਫਤਿਹ ਸਿੰਘ ਦੀ ਛਾਤੀ ਤੱਕ ਕੰਧ ਆਈ, ਬਾਬਾ ਜੋਰਾਵਰ ਸਿੰਘ ਸਤਿ ਸ੍ਰੀ ਅਕਾਲ ਦੀ ਆਵਾਜ਼ ਦਿੰਦਾ ਥੋੜਾ ਜਿਹਾ ਮੱਧਮ ਜਾਪਿਆ। ਫਤਿਹ ਸਿੰਘ ਨੇ ਝੱਟ ਵੇਖਿਆ ਵੀਰ ਨੂੰ, ਵੀਰਾ ਕੀ ਮੌਤ ਨੇੜੇ ਆਈ ਵੇਖ ਕੇ ਘਬਰਾਹਟ ਆ ਗਈ? ਉਹਨੇ ਕਿਹਾ ਨਹੀਂ। ਇਹਨੇ ਕਿਹਾ ਫਿਰ ਤੇਰੀ ਸੁਰ ਕਿਉਂ ਮੱਧਮ ਹੋਈ? ਉਹਨੇ ਕਿਹਾ ਵੀਰਾ, ਕੁਦਰਤ ਉੱਤੇ ਮਨ ਵਿੱਚ ਸ਼ਿਕਵਾ ਆ ਰਿਹਾ ਹੈ ਕਿ ਕੁਦਰਤ ਬੇਇਨਸਾਫੀ ਕਰ ਰਹੀ ਹੈ। ਇਹਨੇ ਕਿਹਾ ਕਿਵੇਂ? ਉਹਨੇ ਕਿਹਾ ਇੱਕੇ ਪਿਓ ਦੇ ਘਰ ਇੱਕੇ ਮਾਂ ਦੀ ਕੁੱਖ ਤੋਂ ਅਸੀਂ ਦੋਵੇਂ ਪੈਦਾ ਹੋਏ। ਇਸ ਰੱਬ ਦੀ ਦੁਨੀਆ ਵਿੱਚ ਪੈਦਾ ਹੋਇਆ ਮੈਂ ਪਹਿਲਾਂ ਤੇ ਜਾ ਰਿਹਾ ਹੈ ਤੂੰ ਪਹਿਲਾਂ। ਜਦੋਂ ਸ਼ਹੀਦਾਂ ਦੀ ਪੰਗਤ ਵਿੱਚ ਪਹੁੰਚੇਗਾ, ਮੈਨੂੰ ਉਹ ਸ਼ਹੀਦ ਕੀ ਕਹਿਣਗੇ ਕਿ ਅਜੇ ਵੱਡਾ ਪਿੱਛੇ ਰਹਿ ਗਿਆ? ਸੰਸਾਰ ਦੇ ਲੋਕ ਮੈਨੂੰ ਕੀ ਕਹਿਣਗੇ? ਵੀਰਾ, ਜਦੋਂ ਸਾਡੀ ਮਾਂ ਰੱਬ ਨੂੰ ਪਿਆਰੀ ਹੋ ਗਈ, ਤੂੰ ਛੋਟਾ ਜਿਹਾ ਸੀ ਦੋ ਸਾਲ ਦਾ, ਤੂੰ ਰੋ ਕੇ ਮੇਰੇ ਮਗਰ ਭੱਜਦਾ ਸੀ ਕਿ ਮੈਨੂੰ ਚੁੱਕ ਕੇ ਨਾਲ ਖੇਡਣ ਵਾਸਤੇ, ਟ੍ਰੇਨਿੰਗ ਵਾਸਤੇ ਖੜ। ਪੁੱਤ ਵੀਰਾ, ਮੈਂ ਤੈਨੂੰ ਛਾਤੀ ਨਾਲ ਲਾ ਕੇ ਕੁਛੜ ਚੁੱਕ ਚੁੱਕ ਕੇ ਖੜਿਆ ਹੈ। ਅੱਜ ਉਹ ਭਰਾਵਾਂ ਵਾਲਾ ਪਿਆਰ ਛੱਡ ਕੇ ਮੇਰੇ ਤੋਂ ਪਹਿਲਾਂ ਤੁਰ ਜਾਏਗਾ? ਮਮਤਾ ਛਲਕ ਪਈ ਭਰਾਵਾਂ ਦੀ। ਕੌਮ ਦੀਆਂ ਨੀਹਾਂ ਕਿਵੇਂ ਪੱਕੀਆਂ ਹੋ ਰਹੀਆਂ ਬਈ। ਬਾਬਾ ਫਤਿਹ ਸਿੰਘ ਕਹਿੰਦਾ ਵੀਰਾ ਫਿਰ ਮੈਂ ਪੱਬਾਂ ਦੇ ਭਾਰ ਪਾ ਕੇ ਉੱਚਾ ਹੁੰਨਾ ਜਾਂ ਤੂੰ ਨੀਵਾਂ ਹੋ ਜਾ। ਇਹ ਕਹਾਣੀ ਨੂੰ ਸੁਣ ਕੇ ਪੰਛੀ ਵੀ ਦਰਖਤਾਂ ਤੇ ਬੈਠੇ ਰੋ ਰਹੇ ਸੀ। ਨੀਹਾਂ ਪੱਕੀਆਂ ਕਰਦੇ ਕੌਮ ਦੀਆਂ ਦੋਵੇਂ ਲਾਲ ਆਪਸ ਵਿੱਚ ਕੀ ਗੱਲਾਂ ਕਰ ਰਹੇ ਨੇ? ਮੁੱਖ ਰੂਪ ਵਿੱਚ ਬਾਬਾ ਫਤਿਹ ਸਿੰਘ ਕਹਿ ਰਿਹਾ, ਵੀਰਾ ਮੈਨੂੰ ਕੁਦਰਤ ਉੱਤੇ ਸ਼ਿਕਵਾ ਹੈ, ਆਇਆ ਹਾਂ ਮੈਂ ਸੰਸਾਰ ਵਿੱਚ ਪਹਿਲਾਂ, ਪਰ ਪਹਿਲਾਂ ਤੁਰ ਨਾ ਜਾਵੀਂ, ਇਕੱਠੇ ਜਾਈਏ।
ਗਿੱਟੇ ਗੋਡੇ ਛਾਂਗਦਿਆਂ ਜਾਂ ਕੰਧ ਛਾਤੀ ਤੇ ਆਈ, ਵੱਡਾ ਸੋਚੇ ਛੋਟੇ ਵੀਰ ਨੂੰ ਜਾਵੇ ਕੰਧ ਛੁਪਾਈ।
ਓ ਜੋਰਾਵਰ ਕਹਿ ਫਤਿਹ ਸਿੰਘ ਨੂੰ ਸੁਣ ਮੇਰੇ ਹਮਸ਼ੀਰਾ, ਪਿੱਛੋਂ ਪਹਿਲਾਂ ਤੁਰ ਚੱਲਿਆ ਅੰਮਾ ਜਾਏ ਵੀਰਾ।
ਓ ਮਾਪਿਆਂ ਦੇ ਘਰ ਮੇਰੇ ਨਾਲੋਂ ਪਿੱਛੋਂ ਵੀਰਾ ਆ ਕੇ, ਜਾਪੇ ਹੁਣ ਪਹਿਲਾਂ ਤੁਰ ਚੱਲਿਆ ਕੀ ਭਾਣਾ ਵਰਤਾ ਕੇ।
ਓ ਇਕੱਠੇ ਪਲੇ ਤੇ ਖੇਡੇ ਇਕੱਠੇ ਨਿਭ ਜਾਏ ਸਾਂਝ ਅਖੀਰਾ, ਪਿੱਛੋਂ ਪਹਿਲਾਂ ਤੁਰ ਚੱਲਿਆ ਅੰਮਾ ਜਾਏ ਵੀਰਾ।
ਬਣ ਓ ਜਾਂ ਮੈਂ ਵੀਰਾ ਨੀਵਾਂ ਹੋ ਜਾ ਜਾਂ ਤੂੰ ਉੱਚਾ ਹੋ ਜਾ, ਨਹੀਂ ਛੱਡ ਕੇ ਜਾਣਾ ਵੀਰ ਨੂੰ ਛਾਤੀ ਤਾਣ ਖਲੋ ਜਾ।
ਓ ਇੱਕ ਮਾਂ ਜਾਏ ਮਿਸ਼ਨ ਵੀ ਇੱਕੋ ਬਣ ਜਾਏ ਇੱਕ ਤਦਬੀਰਾ, ਪਿੱਛੋਂ ਪਹਿਲਾਂ ਤੁਰ ਚੱਲਿਆ ਅੰਮਾ ਜਾਏ ਵੀਰਾ।
ਬਣ ਓ ਜਿਵੇਂ ਬਾਹਾਂ ਵਿੱਚ ਬਾਹਾਂ ਪਾ ਕੇ, ਜਿਵੇਂ ਬਾਹਾਂ ਵਿੱਚ ਬਾਹਾਂ ਪਾ ਕੇ ਇਕੱਠੇ ਵਿਦਿਆ ਪਾਈ, ਦੁਨੀਆ ਤਾਂ ਮੰਨੂ ਜੇ ਪ੍ਰੀਤੀ ਜਾਵੇ ਤੋੜ ਨਿਭਾਈ।
ਓ ਪਿਆਰੇ ਵੀਰ ਵਿਛੋੜਾ ਤੇਰਾ ਕਰਦਾ ਦਿਲ ਦਲਗੀਰਾ, ਪਿੱਛੋਂ ਪਹਿਲਾਂ ਤੁਰ ਚੱਲਿਆ ਅੰਮਾ ਜਾਏ ਵੀਰਾ।
ਓ ਮਾਂ ਦੀ ਗੋਦੀਆਂ ਚੁੱਕ ਕੇ ਵੀਰਾ ਤੈਨੂੰ ਲਾਡ ਲਡਾਏ, ਉਂਗਲੀ ਪਕੜ ਲਪਟ ਕੇ ਮੈਨੂੰ ਤੂੰ ਮੋਹ ਬੰਧਨ ਪਾਏ।
ਉਹ ਰੋ ਕਹਿੰਦਾ ਸੀ ਨਹੀਂ ਵਿਛੜਨਾ, ਰੋ ਕਹਿੰਦਾ ਸੀ ਨਹੀਂ ਵਿਛੜਨਾ, ਹੁਣ ਵੀ ਕਰ ਤਦਬੀਰਾ, ਪਿੱਛੋਂ ਪਹਿਲਾਂ ਤੁਰ ਚੱਲਿਆ ਅੰਮਾ ਜਾਏ ਵੀਰਾ।
ਓ ਅੱਡੀਆਂ ਚੁੱਕ ਕੇ ਕਹੇ ਫਤਿਹ ਸਿੰਘ, ਵੀਰ ਮੈਂ ਹੁਆ ਉਚੇਰਾ, ਬਾਪੂ ਗੋਦੀ ਇਕੱਠੇ ਜਾਈਏ, ਸੱਚਾ ਪਿਆਰ ਜੇ ਤੇਰਾ।
ਓਏ ਪਰ ਕੰਧ ਲਕਾਈ ਜਾਵੇ ਛੋਟਾ ਮਾਂ ਦਾ ਹੀਰਾ, ਪਿੱਛੋਂ ਪਹਿਲਾਂ ਤੁਰ ਚੱਲਿਆ ਅੰਮਾ ਜਾਏ ਵੀਰਾ।
ਓ ਠੰਡੀਆਂ ਇੱਟਾਂ ਠਰਿਆ ਗਾਰਾ ਬਈ, ਕਰਨ ਖੂਨ ਵੀ ਠੰਡਾ। ਠੰਡੀਆਂ ਇੱਟਾਂ ਠਰਿਆ ਗਾਰਾ, ਕਰਨ ਖੂਨ ਵੀ ਠੰਡਾ। ਕੰਧ ਵਿੱਚ ਛੁਪਦੇ ਲਾਉਣ ਜਕਾਰੇ, ਦਿਲੀ ਅਣਖ ਦਾ ਝੰਡਾ।
ਓ ਫੁੱਲ ਗੁਲਾਬੀ ਮਾਤ ਕਰਨ ਪਏ ਕੰਡਿਆਂ ਵਾਲਾ ਜ਼ਖੀਰਾ, ਪਿੱਛੋਂ ਪਹਿਲਾਂ ਤੁਰ ਚੱਲਿਆ ਅੰਮਾ ਜਾਏ ਵੀਰਾ।
ਓ ਕੰਧ ਨਾਲ ਸੀ ਧਰਮ ਉਸਰਦਾ, ਜ਼ੁਲਮੀ ਨੀਹਾਂ ਹਿੱਲਣ। ਗੁਰਮਾਰੀ ਸਰਹੰਦ ਉਜੜਨੀ, ਆਕਾਸ਼ ਬਾਣੀਆਂ ਮਿਲਣ।
ਓ ਛੋਟਾ ਲੁਕਰਿਆ ਵੱਡਾ ਤੱਕੇ, ਮਸਲਾ ਦਿਸੇ ਗੰਭੀਰਾ, ਪਿੱਛੋਂ ਪਹਿਲਾਂ ਤੁਰ ਚੱਲਿਆ ਅੰਮਾ ਜਾਏ ਵੀਰਾ।
ਉਹ ਤੱਕ ਕੇ ਸਾਕਾ ਥਰ ਥਰ ਕੰਬੇ, ਧੌਲ ਡੋਲ ਰਿਆ ਸਾਰਾ। ਰੰਗ ਅੰਬਰ ਦਾ ਗਹਿਰਾ ਹੋਇਆ, ਮੱਚਿਆ ਹਾਹਾਕਾਰਾ।
ਓ ਮਸਤਾ ਬਾਲ ਮਾਸੂਮ ਨਾ ਡੋਲੇ, ਮਸਤਾ ਬਾਲ ਮਾਸੂਮ ਨਾ ਡੋਲੇ, ਖਿੱਚਣ ਅਣਖ ਲਕੀਰਾਂ, ਪਿੱਛੋਂ ਪਹਿਲਾਂ ਤੁਰ ਚੱਲਿਆ ਅੰਮਾ ਜਾਏ ਵੀਰਾ।
ਅੰਮਾ ਜਾਏ ਵੀਰਾ।